ਕਾਰ ਸਵਾਰ ਨੌਜਵਾਨਾਂ ਨੂੰ ਹਾਈਵੇ ਤੇ ਸਟੰਟਬਾਜ਼ੀ ਕਰਨੀ ਪਈ ਮਹਿੰਗੀ। ਬਨੂੜ ਵਿੱਚ ਕੌਮੀ ਮਾਰਗ ਤੇ ਚਲਦੀ ਕਾਰ ਵਿੱਚ ਸਟੰਟਬਾਜ਼ੀ ਕਰਨੀ ਕਾਰ ਸਵਾਰ ਨੌਜਵਾਨਾਂ ਨੂੰ ਮਹਿੰਗੀ ਪੈ ਗਈ। ਪੁਲਿਸ ਨੇ ਗੱਡੀ ਕਬਜ਼ੇ ਵਿੱਚ ਲੈ ਲਈ ਹੈ ਤੇ ਨੌਜਵਾਨਾਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਹੈ। ਥਾਣਾ ਮੁਖੀ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਦੱਸਿਆ ਕਿ ਐਤਵਾਰ ਸ਼ਾਮੀ ਕੁਝ ਨੌਜਵਾਨ ਬਰੀਜ਼ਾ ਕਾਰ ਵਿੱਚ ਸਵਾਰ ਹੋ ਕੇ ਰਾਜਪੁਰਾ ਤੋਂ ਬਨੂੜ ਵੱਲ ਆ ਰਹੇ ਸਨ। ਬਨੂੜ ਸ਼ਹਿਰ ਵਿੱਚ ਦਾਖਲ ਹੁੰਦਿਆਂ ਹੀ ਇਹਨਾਂ ਨੌਜਵਾਨਾਂ ਨੇ ਨੈਸ਼ਨਲ ਹਾਈਵੇ ਤੇ ਬਰੀਜ਼ਾ ਕਾਰ ਤੋਂ ਬਾਹਰ ਨਿਕਲ ਕੇ ਉੱਪਰ ਬੈਠ ਕੇ ਸਟੰਟਬਾਜ਼ੀ ਕਰਕੇ ਰੀਲ ਬਣਾਉਣੀ ਸ਼ੁਰੂ ਕਰ ਦਿੱਤੀ। ਇਹਨਾਂ ਕਾਰ ਸਵਾਰਾਂ ਦੇ ਪਿੱਛੇ ਆ ਰਹੇ ਕਿਸੇ ਰਾਹਗੀਰ ਨੇ ਉਹਨਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਅੱਗੇ ਗੱਲਬਾਤ ਕਰਦਿਆਂ ਥਾਣਾ ਮੁਖੀ ਨੇ ਦੱਸਿਆ ਕਿ ਉਹਨਾਂ ਸਟੰਟਬਾਜ਼ਾਂ ਨੌਜਵਾਨਾਂ ਦੀ ਵੀਡੀਓ ਵੇਖਣ ਉਪਰੰਤ ਤੁਰੰਤ ਬਰੀਜ਼ਾ ਕਾਰ ਦਾ ਨੰਬਰ ਟਰੇਸ ਕੀਤਾ ਗਿਆ, ਜੋ ਕਿ ਬਨੂੜ ਦਾ ਹੀ ਦੱਸਿਆ ਜਾ ਰਿਹਾ ਹੈ। ਉਹਨਾਂ ਪੁਲਿਸ ਪਾਰਟੀ ਨੂੰ ਭੇਜ ਕੇ ਕਾਰ ਅਤੇ ਨੌਜਵਾਨਾਂ ਨੂੰ ਥਾਣੇ ਲਿਆਂਦਾ। ਉਹਨਾਂ ਦੱਸਿਆ ਕਿ ਇਹ ਨੌਜਵਾਨ ਇੱਕ ਯੂਨੀਵਰਸਿਟੀ ਦੇ ਵਿਦਿਆਰਥੀ ਨੇ। ਉਹਨਾਂ ਦੀ ਪੜ੍ਹਾਈ ਅਤੇ ਭਵਿੱਖ ਨੂੰ ਵੇਖਦਿਆਂ ਉਹਨਾਂ ਦੇ ਮਾਪਿਆਂ ਦੀ ਹਾਜ਼ਰੀ ਵਿੱਚ ਭਵਿੱਖ ਵਿੱਚ ਅਜਿਹੀ ਗਲਤੀ ਨਾ ਕਰਨ ਦਾ ਭਰੋਸਾ ਲੈ ਕੇ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਤੇ ਕਾਰ ਬਾਉਂਡ ਕਰ ਲਈ। ਥਾਣਾ ਮੁਖੀ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਕੌਮੀ ਮਾਰਗ ਉੱਤੇ ਅਜਿਹੇ ਕਰਤੱਵ ਨਹੀਂ ਕਰਨ ਦਿੱਤੇ ਜਾਣਗੇ।
ਵਾਇਰਲ ਹੋਈ ਸੀ ਰਾਏਪੁਰਾ ਬਨੂੜ ਰੋਡ ਤੇ, ਜਿਹਦੇ ਚ ਤਿੰਨ ਚਾਰ ਮੁੰਡੇ ਇੱਕ ਛੱਤ ਤੇ ਬੈਠਾ ਸੀ ਤੇ ਵਿੰਡੋਆਂ ਚੋਂ ਬਾਹਰ ਨਿਕਲ ਕੇ ਹੁੱਲੜਬਾਜ਼ੀ ਕਰ ਰਹੇ ਸੀ ਹਾਈਵੇ ਦੇ ਉੱਪਰ। ਤੇ ਉਹ ਅਸੀਂ ਗੱਡੀ ਟਰੇਸ ਕਰਕੇ ਤੇ ਉਹ ਬੰਦੇ ਰਾਉਂਡ ਅਪ ਕੀਤੇ ਸੀ ਤੇ ਉਹਨਾਂ ਨੂੰ ਥਾਣੇ ਬੁਲਾ ਕੇ, ਮੁੰਡੇ ਚਿਤਕਾਰਾ 'ਚ ਪੜ੍ਹਨ ਵਾਲੇ ਆ, ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਤੇ ਉਹਨਾਂ ਨੇ ਬਕਾਇਦਾ ਮਾਫੀ ਵੀ ਮੰਗੀ ਹੈ ਵੀ ਅਸੀਂ ਅੱਗੇ ਤੋਂ ਇੱਦਾਂ ਦੀ ਕੋਈ ਹਰਕਤ ਨਹੀਂ ਕਰਾਂਗੇ। ਤੇ ਜਿਹੜੀ ਉਹਨਾਂ ਦੀ ਗੱਡੀ ਸੀ ਬਰੀਜਾ ਕਾਰ ਬਲੈਕ ਕਲਰ ਦੀ, ਉਹ ਅਸੀਂ ਇੰਪਾਊਂਡ ਕੀਤੀ ਹੋਈ ਹੈ। ਤੇ ਅੱਗੇ ਤੋਂ ਵੀ ਅਸੀਂ ਹਦਾਇਤ ਕਰਦੇ ਹਾਂ ਤੇ ਬਨੂੜ ਦੇ ਜਿੰਨੇ ਨੌਜਵਾਨ ਮੁੰਡੇ ਆ ਜਾਂ ਚਿਤਕਾਰਾ 'ਚ ਜਿੰਨੇ ਬੱਚੇ ਪੜ੍ਹਦੇ ਆ ਕਿ ਆਪਾਂ ਟ੍ਰੈਫਿਕ ਰੂਲ ਨੂੰ ਫੋਲੋ ਕਰੋ, ਕੋਈ ਇੱਦਾਂ ਦੀ ਹੁੱਲੜਬਾਜ਼ੀ ਨਾ ਕਰੋ ਤੇ ਆਪਣੀ ਵੀ ਜਾਨ ਖਤਰੇ 'ਚ ਪਾਉਂਦੇ ਆ ਆਪਾਂ ਇੱਦਾਂ ਕਰਕੇ ਤੇ ਨਾਲ ਜਿਹੜੇ ਦੂਜੇ ਰਾਹਗੀਰ ਨੇ ਉਹਨਾਂ ਨੂੰ ਵੀ ਖਤਰੇ 'ਚ ਖੜ੍ਹਾ ਕਰਦੇ।